ਦਰਿਆਵਾਂ ਦੇ ਬੰਨ੍ਹ ਟੁੱਟਣ ਲੱਗ ਪਏ ਆ ਤੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਖੇਤਾਂ ਦੇ ਵਿੱਚ ਪਾਣੀ ਭਰਨ ਤੋਂ ਬਾਅਦ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਤੇ ਪਿੰਡਾਂ ਦੇ ਵਿੱਚ ਇਸ ਵੇਲੇ ਕਈ ਥਾਵਾਂ ਦੇ ਉੱਤੇ ਲੱਕ ਲੱਕ ਤੱਕ ਪਾਣੀ ਫਿਰਦਾ। ਮੈਂ ਲੰਘੇ ਕੱਲ ਕਈ ਤਸਵੀਰਾਂ, ਕਈ ਵੀਡੀਓ ਦੇਖੀਆਂ, ਗੱਚ ਭਰ ਆਉਂਦਾ ਵੀ ਕਿਸ਼ਤੀਆਂ ਦੇ ਵਿੱਚ ਲੋਕ ਫਿਰਦੇ ਆ, ਪਸ਼ੂਆਂ ਦੇ ਸੰਗਲ ਫੜ ਕੇ ਲੋਕ ਉਹਨਾਂ ਨੂੰ ਸੁਰੱਖਿਅਤ ਥਾਵਾਂ ਵੱਲ ਲੈ ਕੇ ਜਾ ਰਹੇ ਆ ਤੇ ਪਾਣੀ ਪਸ਼ੂਆਂ ਦੇ ਨੱਕ ਨੱਕ ਤੱਕ ਫਿਰਦਾ। ਇਸ ਥਾਂ ਤੱਕ ਪਸ਼ੂਆਂ ਦੇ ਪਾਣੀ ਆਇਆ। ਲੋਕ ਬਲਦ ਗੱਡੀਆਂ ਦੇ ਵਿੱਚ ਬੈਠ ਕੇ ਤੇ ਫਿਰ ਸੁਰੱਖਿਅਤ ਥਾਵਾਂ ਦੇ ਵੱਲ ਜਾ ਰਹੇ ਕਿਉਂਕਿ ਪਾਣੀ ਦੇ ਵਿੱਚੋਂ ਨਿਕਲਣਾ। ਲੋਕ ਟਰੈਕਟਰ ਟਰਾਲੀਆਂ ਲੈ ਕੇ ਹੋਰ ਥਾਵਾਂ ਦੇ ਵੱਲ ਜਾ ਰਹੇ ਆ। ਕਿਸ਼ਤੀਆਂ ਦੇ ਵਿੱਚ ਲੋਕਾਂ ਨੂੰ ਸੁੱਕਾ ਰਾਸ਼ਨ ਪਹੁੰਚਾਉਣ ਦਾ ਸਿਲਸਿਲਾ ਸ਼ੁਰੂ ਹੋਇਆ। ਲੋਕ ਚਾਰੇ ਦੇ ਬਾਰੇ ਤਰਸ ਰਹੇ ਵੀ ਭਾਈ ਪਸ਼ੂਆਂ ਨੂੰ ਪਾਵਾਂਗੇ ਕੀ। ਤੇ ਇਹ ਪੰਜਾਬ ਦੇ ਵਿੱਚ ਹੜ੍ਹ ਦੇ ਮੁੱਢਲੇ ਹਾਲਾਤ ਆ। ਮੰਡ ਖੇਤਰ ਦੇ ਵਿੱਚ ਪਾਣੀਓਂ ਪਾਣੀ ਹੋ ਗਏ ਬਹੁਤ ਸਾਰੇ ਪਿੰਡ। ਲੰਘੇ ਕੱਲ ਕੁਝ ਪਿੰਡਾਂ ਦੇ ਵਿੱਚ ਜਾ ਕੇ, ਕਿਉਂਕਿ ਧੁੱਸੀ ਬੰਨ ਟੁੱਟਣ ਵਾਲਾ, ਉੱਥੇ ਪੰਜ ਸੌ ਤੋਂ ਲੈ ਕੇ ਛੇ ਸੌ ਫੁੱਟ ਤੱਕ ਨੁਕਸਾਨ ਹੋ ਗਿਆ ਬੰਨ ਦਾ, ਜਿਹਦੇ ਕਰਕੇ ਸੰਤ ਬਲਬੀਰ ਸਿੰਘ ਸੀਚੇਵਾਲ, ਰਾਜ ਸਭਾ ਦੇ ਮੈਂਬਰ ਹਰਭਜਨ ਸਿੰਘ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਵੱਲੋਂ ਰੇਤ ਦੀਆਂ ਬੋਰੀਆਂ ਭਰ ਭਰ ਕੇ ਧੁੱਸੀ ਵਾਲੇ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਬੰਨ ਬਚ ਜਾਵੇ ਇਹਦੀ ਅਸੀਂ ਕਾਮਨਾ ਕਰਦੇ ਹਾਂ, ਪਰ ਪੌਂਗ ਡੈਮ ਦੇ ਵਿੱਚੋਂ ਵਾਰ-ਵਾਰ ਗੇਟ ਖੋਲ੍ਹਣੇ ਪੈ ਰਹੇ ਆ। ਇਸ ਕਰਕੇ ਖੋਲ੍ਹਣੇ ਪੈ ਰਹੇ ਆ ਕਿਉਂਕਿ ਸ਼ਿਮਲੇ ਦੇ ਵੱਲ, ਹਿਮਾਚਲ ਦੇ ਵੱਖ-ਵੱਖ ਹਿੱਸਿਆਂ ਦੇ ਵੱਲ ਬੱਦਲ ਫਟ ਰਹੇ ਆ, ਲਗਾਤਾਰ ਉੱਥੇ ਮੀਂਹ ਪੈ ਰਿਹਾ। ਉਹ ਮੀਂਹ ਆ ਜਿਹੜਾ ਉਹ ਪੌਂਗ ਡੈਮ ਦੇ ਵੱਲ ਆਉਂਦਾ, ਉਹ ਪਾਣੀ ਆ ਜਿਹੜਾ ਗੇਟ ਖੁੱਲਣ ਦੇ ਕਰਕੇ ਦਰਿਆਵਾਂ ਦੇ ਵਿੱਚ ਆਉਂਦਾ, ਉਹ ਦਰਿਆਵਾਂ ਦਾ ਪਾਣੀ ਬੰਨ ਤੋੜ ਕੇ ਤੇ ਖੇਤਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਵੜਦਾ ਤੇ ਲੋਕ ਡੁੱਬਦੇ ਆ ਤੇ ਮਰਦੇ, ਫਸਲਾਂ ਤਬਾਹ ਹੁੰਦੀਆਂ। ਇਹ ਇਸ ਵੇਲੇ ਪੰਜਾਬ ਦਾ ਦ੍ਰਿਸ਼ ਆ। ਕਿਸੇ ਨੂੰ ਸ਼ਾਇਦ ਇਹ ਲੱਗਦਾ ਹੋਵੇ ਵੀ ਐਡੀ ਕਿਹੜੀ ਗੱਲ ਆ। ਜਿਹਨੂੰ ਇਹ ਲੱਗਦਾ ਵੀ ਐਡੀ ਕਿਹੜੀ ਗੱਲ ਆ, ਉਹ ਮੋਟਰਸਾਈਕਲ ਚੱਕੋ, ਬੱਸ ਦੇ ਵਿੱਚ ਬੈਠੋ ਜਾਂ ਕਾਰ ਦੇ ਵਿੱਚ ਆਓ, ਮੰਡ ਖੇਤਰ ਦੇ ਵਿੱਚ ਪਹੁੰਚੋ, ਸੁਲਤਾਨਪੁਰ ਲੋਧੀ ਦੇ ਵਿੱਚ ਪਹੁੰਚੋ, ਤਰਨਤਾਰਨ ਦੇ ਵੱਲ ਪਹੁੰਚੋ, ਆਤੂ ਵਾਲਾ ਪਿੰਡ ਦੇ ਵੱਲ ਪਹੁੰਚੋ, ਫਿਰੋਜ਼ਪੁਰ ਦੇ ਵੱਲ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਛੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ, ਛੇ ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਦੇ ਵਿੱਚੋਂ ਕੋਈ ਵੀ ਇੱਕ ਜ਼ਿਲ੍ਹਾ ਚੁਣ ਕੇ ਲੋਕਾਂ ਦੇ ਕੋਲੇ ਜਾਓ, ਨਾਲੇ ਤਾਂ ਮਦਦ ਕਰਿਆਓ ਪੰਜ ਚਾਰ ਹਜ਼ਾਰ ਰੁਪਏ ਦੀ, ਤੇ ਨਾਲੇ ਭਾਈ ਆਪਦੇ ਅੱਖੀਂ ਦ੍ਰਿਸ਼ ਦੇਖਿਆ, ਕਿਉਂਕਿ ਆਪਾਂ ਨੂੰ ਅੱਖੀਂ ਦੇਖੇ ਬਿਨਾਂ ਯਕੀਨ ਘੱਟ ਆਉਂਦਾ ਹੁੰਦਾ। ਲੰਘੇ ਕੱਲ ਜਲ ਵਸੀਲਿਆਂ ਦੇ ਮੰਤਰੀ ਪੰਜਾਬ ਦੇ ਬਰਿੰਦਰ ਕੁਮਾਰ ਗੋਇਲ, ਉਹਨਾਂ ਨੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨਾਲ ਫੋਨ ਤੇ ਗੱਲ ਕੀਤੀ ਹੈ। ਇਹ ਗੱਲ ਕਹੀ ਹੈ ਕਿ ਕੋਈ ਵੀ ਅਣਸੁਖਾਵੀਂ ਸਥਿਤੀ ਪੈਦਾ ਹੋਣ ਦੀ ਸੂਰਤ ਦੇ ਵਿੱਚ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਹਸਪਤਾਲ ਅਲਰਟ ਦੇ ਉੱਤੇ ਰੱਖੇ ਗਏ ਆ, ਜੇਕਰ ਹੜ੍ਹ ਦੇ ਕਰਕੇ ਲੋਕ ਬਿਮਾਰੀਗ੍ਰਸਤ ਹੁੰਦੇ ਆ, ਇਹਨਾਂ ਥਾਵਾਂ ਦੇ ਉੱਤੇ ਭਰਤੀ ਕਰਨੇ ਆ, ਲੋਕਾਂ ਦੀ ਵੱਧ ਤੋਂ ਵੱਧ ਮਦਦ ਹੋਵੇ। ਕਿਸ਼ਤੀਆਂ ਦੇ ਵਿੱਚ ਹੀ ਪ੍ਰਭਾਵਿਤ ਲੋਕਾਂ ਤੱਕ ਹਰਾ ਚਾਰਾ ਪਹੁੰਚਾਇਆ ਜਾ ਰਿਹਾ, ਕਿਸ਼ਤੀਆਂ ਦੇ ਵਿੱਚ ਹੀ ਲੋਕਾਂ ਤੱਕ ਰੋਟੀ ਪਾਣੀ ਪਹੁੰਚਾਇਆ ਜਾ ਰਿਹਾ, ਕਿਸ਼ਤੀਆਂ ਦੇ ਵਿੱਚ ਬੈਠ ਕੇ ਹੀ ਪੀਣ ਵਾਲਾ ਪਾਣੀ ਪਹੁੰਚਾਇਆ ਜਾ ਰਿਹਾ। ਸਕੂਲ ਬੰਦ ਹੋ ਚੁੱਕੇ ਆ, ਕਈ ਥਾਵਾਂ ਤੇ ਸਕੂਲ ਬੰਦ ਹੋ ਜਾਣੇ ਆ। ਉਹਦਾ ਕਾਰਨ ਇਹ ਆ, ਜਦੋਂ ਪਤਾ ਹੀ ਕੋਈ ਨਹੀਂ ਦਰਿਆਈ ਖੇਤਰ ਦੇ ਵਿੱਚ ਕਿਹੜਾ ਬੰਨ ਟੁੱਟ ਜੇ, ਕਿਹੜਾ ਪਿੰਡ ਡੁੱਬ ਜੇ ਤੇ ਕਿਹੜੇ ਸਕੂਲ ਦੇ ਵਿੱਚ ਪਾਣੀ ਆ ਜੇ, ਬੱਚੇ ਥੋੜੀ ਮਾਰਨੇ ਆ। ਲੋਕ ਰਿਸ਼ਤੇਦਾਰੀਆਂ 'ਚ ਜਾ ਰਹੇ ਆ, ਲੋਕ ਧਾਰਮਿਕ ਥਾਵਾਂ ਤੇ ਜਾ ਰਹੇ ਆ, ਇਸ ਕਰਕੇ ਕਿ ਜ਼ਿੰਦਗੀ ਬਚਾਉਣੀ ਆ, ਜ਼ਿੰਦਗੀ ਪਿਆਰੀ ਆ, ਨਿਆਣੇ ਪਾਲਣੇ ਆ, ਪਸ਼ੂ ਬਚਾਉਣੇ ਆ। ਘਰ ਡਿੱਗ ਪਿਆ ਤਾਂ ਫੇਰ ਬਣ ਜੂ, ਕਰਜ਼ਾ ਚੁੱਕਣਾ ਪਊਗਾ, ਪਰ ਜ਼ਿੰਦਗੀ ਦੁਬਾਰਾ ਨਹੀਂ ਬਣਦੀ, ਜ਼ਿੰਦਗੀ ਦੁਬਾਰਾ ਫੇਰ ਨਹੀਂ ਮਿਲਦੀ। ਇਸ ਕਰਕੇ ਲੋਕ ਵੱਖ-ਵੱਖ ਥਾਵਾਂ ਦੇ ਉੱਤੇ ਚੱਲੇ ਆ। ਸਾਡੇ ਪੰਜਾਬੀਆਂ ਦੀ ਇੱਕ ਭੈੜ ਆ, ਜਦੋਂ ਪਾਣੀ ਸਿਰ ਦੇ ਉੱਤੋਂ ਲੰਘ ਜੇ ਆਪਾਂ ਫੇਰ ਯਕੀਨ ਕਰਦੇ ਹੁੰਨੇ ਆ। ਇਸ ਵੇਲੇ ਸੱਚੀ ਮੁੱਚੀ ਹਾਲਾਤ ਚਿੰਤਾਜਨਕ ਬਣੇ ਪਏ ਆ। ਲੰਘੇ ਕੱਲ ਮੈਂ ਰਿਪੋਰਟ ਪੜ੍ਹੀ ਕਿ ਬਿਆਸ ਤੇ ਸਤਲੁਜ ਸਿਖਰ ਦੇ ਉੱਤੇ ਪਹੁੰਚ ਗਏ ਆ। ਜੇ ਧੁੱਸੀ ਬੰਨ ਟੁੱਟ ਜਾਂਦਾ, ਤੁਸੀਂ ਇਹ ਦੇਖੋ ਵੀ ਕਿੰਨਾ ਨੁਕਸਾਨ ਹੋਊਗਾ। ਜੇਕਰ ਕੋਈ ਹੋਰ ਬੰਨ ਟੁੱਟ ਜਾਂਦੇ ਆ, ਤੁਸੀਂ ਦੇਖੋ ਵੀ ਪੰਜਾਬ ਕਿਵੇਂ ਰੁੜੂਗਾ। ਪੰਜਾਬ ਇਸ ਵੇਲੇ ਇੱਕ ਵਾਰ ਫਿਰ ਤਬਾਹੀ ਦੇ ਕੰਢੇ ਦੇ ਉੱਤੇ ਪਹੁੰਚਿਆ। ਪੰਜਾਬ ਡੁੱਬ ਰਿਹਾ, ਕੁਝ ਹਿੱਸੇ ਡੁੱਬ ਚੁੱਕੇ ਆ। ਜਿਹੜੇ ਝੋਨੇ ਦੇ ਉੱਤੋਂ ਦੀ ਪਾਣੀ ਲੰਘ ਗਿਆ, ਝੋਨਾ ਤਾਂ ਹਾਲੇ ਸੀਗਾ ਜੀ ਤਿੰਨ ਤਿੰਨ ਗਿੱਠਾਂ ਦਾ, ਦੋ ਦੋ ਗਿੱਠਾਂ ਦਾ, ਉੱਤੋਂ ਦੀ ਪਾਣੀ ਲੰਘ ਗਿਆ ਤਿੰਨ ਤਿੰਨ ਫੁੱਟ। ਇਸ ਕਰਕੇ ਉਹ ਝੋਨਾ ਤਬਾਹ ਹੋ ਗਿਆ, ਚਾਰਾ ਤਬਾਹ ਹੋ ਗਿਆ, ਬਾਕੀ ਫਸਲਾਂ ਤਬਾਹ ਹੋ ਗਈਆਂ, ਸਬਜ਼ੀਆਂ ਤਬਾਹ ਹੋ ਗਈਆਂ। ਇਸ ਸੂਰਤ ਦੇ ਵਿੱਚ ਕਿਸਾਨ ਮਜ਼ਦੂਰ ਫੇਰ ਨਹੀਂ ਪੈਰਾਂ ਸਿਰ ਹੋਣਾ। ਸਰਕਾਰ ਨੇ ਕੀ ਮੁਆਵਜ਼ਾ ਦੇਣਾ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਆ। ਪਿਛਲੀ ਵਾਰ ਦੇ ਮੁਆਵਜ਼ੇ ਹਾਲੇ ਤੱਕ ਮਿਲੇ ਨਹੀਂ ਆ ਮੁਕੰਮਲ। ਸਰਕਾਰਾਂ ਇਹ ਗੱਲ ਕਹਿੰਦੀਆਂ ਹੁੰਦੀਆਂ, ਮੁਆਵਜ਼ਾ ਦੇਵਾਂਗੇ, ਗਰਦੌਰੀਆਂ ਕਰਾਵਾਂਗੇ, ਮਾਲ ਵਿਭਾਗ ਨੂੰ ਕਹਿ ਦਿੱਤਾ ਹੈ, ਛੇਤੀ ਛੇਤੀ ਆਉਣਗੇ, ਛੇਤੀ ਛੇਤੀ ਰਿਪੋਰਟਾਂ ਬਣਾ ਕੇ ਭੇਜਣਗੇ, ਪਰ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਲੋੜ ਇਸ ਵੇਲੇ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਬਚਾਉਣ ਦੀ ਆ, ਜਿਹੜੇ ਇਸ ਵੇਲੇ ਹੜ੍ਹ ਦੀ ਮਾਰ ਦੇ ਵਿੱਚ ਆਏ ਹਨ, ਜਿਹੜੇ ਇਸ ਵੇਲੇ ਤਬਾਹੀ ਦੇ ਕੰਢੇ ਦੇ ਉੱਤੇ ਖੜੇ ਹਨ, ਜਿਹੜੇ ਇਸ ਵੇਲੇ ਸੋਚਦੇ ਆ, ਸੁੱਖਾਂ ਸੁੱਖਦੇ ਆ ਵੀ ਬਾਬਾ ਜੀ ਪਰਮਾਤਮਾ ਕਿਤੇ ਸੁੱਤੇ ਪਿਆ ਪਾਣੀ ਦੀ ਮਾਰ ਨਾ ਪੈ ਜੇ, ਕਿਤੇ ਸਾਡੇ ਘਰ ਦੇ ਵਿੱਚ ਸੁੱਤੇ ਸੁੱਤੇ ਪਾਣੀ ਨਾ ਆ ਜੇ। ਟੱਬਰਾਂ ਦੇ ਕਈ ਜੀ ਰਾਖੀ ਰੱਖਦੇ ਜਿਵੇਂ ਚੋਰ ਨਾ ਘਰ ਦੇ ਵਿੱਚ ਵੜ ਜੇ, ਜਿਵੇਂ ਇੱਕ ਜੀ ਪਹਿਰਾ ਦਿੰਦਾ ਹੁੰਦਾ, ਉਸ ਤਰੀਕੇ ਦੇ ਨਾਲ ਪਿੰਡਾਂ ਦੇ ਲੋਕ ਆ ਜਿਹੜੇ ਦਰਿਆਈ ਖੇਤਰ ਦੇ ਕਈ ਪਿੰਡਾਂ ਦੇ ਲੋਕ ਰਾਤ ਨੂੰ ਇੱਕ ਇੱਕ ਜੀ ਸਮਾਂ ਬੰਨ੍ਹ ਕੇ ਤੇ ਪਹਿਰਾ ਦੇ ਰਹੇ ਵੀ ਕਿਤੇ ਪਿੰਡ ਦੇ ਵਿੱਚ ਪਾਣੀ ਨਾ ਵੜ ਜੇ, ਤੇ ਜੇਕਰ ਪਾਣੀ ਵੜਦਾ ਟੱਬਰ ਦੇ ਜੀਆਂ ਨੂੰ ਕਵਾਂਗੇ ਭੱਜ ਕੇ ਛੱਤ ਦੇ ਉੱਤੇ ਚੜ੍ਹ ਜਾਓ। ਇਹ ਅੱਜ ਪੰਜਾਬ ਦੇ ਵਿੱਚ ਹੀ ਹਾਲਾਤ ਹਨ। ਤਰਨਤਾਰਨ ਦੇ ਵੱਲ, ਗੁਰਦਾਸਪੁਰ ਦੇ ਕੁਝ ਖੇਤਰਾਂ 'ਚ, ਹੁਸ਼ਿਆਰਪੁਰ ਦੇ ਵੱਲ, ਸੁਲਤਾਨਪੁਰ ਲੋਧੀ ਦੇ ਵੱਲ, ਫਿਰੋਜ਼ਪੁਰ ਦੇ ਵੱਲ, ਕਈ ਹੋਰ ਹਿੱਸਿਆਂ ਦੇ ਵੱਲ ਜਿੱਥੇ ਜਿੱਥੇ ਬੰਨ ਟੁੱਟੇ ਆ, ਜਿੱਥੇ ਜਿੱਥੇ ਦਰਿਆ ਉਛਲੇ ਆ, ਜਿੱਥੇ ਜਿੱਥੇ ਨਹਿਰਾਂ ਉਛਲੀਆਂ ਜਾਂ ਟੁੱਟੀਆਂ, ਉਹਨਾਂ ਥਾਵਾਂ ਦੇ ਹਾਲਾਤ ਕੀ ਆ ਜਾ ਕੇ ਵੇਖਿਆ ਪਤਾ ਲੱਗਦਾ। ਮੈਨੂੰ ਇਸ ਗੱਲ ਦਾ ਬੇਹੱਦ ਦੁੱਖ ਹੁੰਦਾ, ਹਰ ਸਾਲ ਹੀ ਇਹ ਮੌਕਾ ਆਉਂਦਾ, ਸਾਉਣ ਮਹੀਨੇ 'ਚ ਵੀ ਆਉਂਦਾ, ਭਾਦੋਂ ਦੇ ਮਹੀਨੇ 'ਚ ਵੀ ਆਉਂਦਾ। ਹੁਣ ਭਾਦੋਂ ਦਾ ਮਹੀਨਾ ਚੱਲਦਾ, ਜੇ ਪੰਜਾਬ ਦੇ ਵਿੱਚ ਭਾਦੋਂ ਦੇ ਮਹੀਨੇ ਦੇ ਵਿੱਚ ਹੁਣ ਭਰਪੂਰ ਮੀਂਹ ਪੈ ਗਿਆ, ਲੋਕ ਤਾਂ ਵੀ ਗਏ। ਜੇ ਹਿਮਾਚਲ ਦੇ ਵਿੱਚ ਬੱਦਲ ਹੋਰ ਫਟ ਗਏ, ਲੋਕ ਤਾਂ ਵੀ ਗਏ। ਹਿਮਾਚਲ ਦੇ ਵਿੱਚ ਲੈਂਡ ਸਲਾਈਡਿੰਗ ਹੋ ਗਈ, ਲੋਕ ਤਾਂ ਵੀ ਗਏ। ਸੋ ਮਤਲਬ ਇਹ ਹੈ ਜੀ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਇਕੱਲੇ ਪੰਜਾਬ ਦੇ ਪਾਣੀ ਕਰਕੇ ਨਹੀਂ, ਹਿਮਾਚਲ ਦੇ ਪਾਣੀ ਕਰਕੇ ਪੰਜਾਬ ਦੇ ਨਾਲੋਂ ਵੀ ਵੱਧ ਮਾਰ ਪੈਂਦੀ ਆ। ਸੋ ਲੋੜ ਇਸ ਵਕਤ ਇਸ ਗੱਲ ਦੀ ਹੈ ਕਿ ਆਪਾਂ ਬੀਤੇ ਤੋਂ ਸਬਕ ਸਿੱਖੀਏ। ਬੀਤੇ ਤੋਂ ਸਾਡੀਆਂ ਸਰਕਾਰਾਂ ਨੇ ਕੋਈ ਸਬਕ ਨਹੀਂ ਸਿੱਖਿਆ। ਜੇ ਸਬਕ ਸਿੱਖਿਆ ਹੁੰਦਾ ਤਾਂ ਇਹਨਾਂ ਖੇਤਰਾਂ ਦੇ ਲਈ ਕੋਈ ਢੁਕਵਾਂ ਤੇ ਮੁਕੰਮਲ ਹੱਲ ਕੱਢਿਆ ਜਾਂਦਾ, ਜਿਹੜਾ ਕਿ ਹਾਲੇ ਤੱਕ ਨਿਕਲਿਆ ਨਹੀਂ। ਇਹ ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਹੱਲ ਨਿਕਲਣਾ, ਪਰ ਲੋਕਾਂ ਦੇ ਪਸ਼ੂ ਨਾ ਮਰਨ, ਬੱਚੇ ਨਾ ਮਰਨ, ਲੋਕ ਸੁੱਤੇ ਪਏ ਨਾ ਰਹਿ ਜਾਣ, ਲੋਕਾਂ ਨੂੰ ਕੋਈ ਬਿਮਾਰੀ ਨਾ ਚਿੰਬੜੇ, ਬੱਚਿਆਂ ਦੇ ਸਕੂਲ ਨਾ ਛੁੱਟਣ, ਜ਼ਿੰਦਗੀ ਦੀ ਡੋਰ ਨਾ ਟੁੱਟੇ। ਆਜੋ ਆਪਾਂ ਇਸ ਗੱਲ ਦੀ ਕਾਮਨਾ ਕਰੀਏ। ਸਰਕਾਰਾਂ ਵੀ ਆਉਂਦੀਆਂ ਜਾਂਦੀਆਂ, ਪ੍ਰਸ਼ਾਸਨਿਕ ਅਧਿਕਾਰੀ ਬਦਲ ਜਾਂਦੇ, ਆ ਜਾਂਦੇ, ਚੱਲੀ ਜਾਣਾ ਕੰਮ, ਪ੍ਰਧਾਨ ਪ੍ਰਧੂਨ ਬਣਦੇ ਰਹਿੰਦੇ, ਲਹਿੰਦੇ ਰਹਿੰਦੇ ਆ। ਪਰ ਗੱਲ ਇਹ ਵੀ ਜਦੋਂ ਕਿਸੇ ਦੇ ਘਰ ਦੇ ਵਿੱਚੋਂ ਇੱਕ ਜੀ ਦਾ ਵਿਛੋੜਾ ਪੈਂਦਾ, ਉਹ ਕਈ ਦਹਾਕੇ ਤੱਕ ਪੈਰਾਂ ਸਿਰ ਨਹੀਂ ਹੁੰਦਾ। ਉਹ ਭਾਵੇਂ ਕੋਈ ਵੀ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਪੁੱਤ ਹੋਵੇ, ਧੀ ਹੋਵੇ, ਬਾਪੂ ਹੋਵੇ, ਸੱਸ ਹੋਵੇ, ਸਹੁਰਾ ਹੋਵੇ, ਛੇਤੀ ਕਿਤੇ ਬੰਦਾ ਤਾਬੇ ਨਹੀਂ ਆਉਂਦਾ। ਸੋ ਇਸ ਕਰਕੇ ਕਿਸੇ ਜੀ ਦਾ ਵਿਛੋੜਾ ਨਾ ਪਵੇ। ਆਜੋ ਇਸ ਗੱਲ ਦੀ ਆਪਾਂ ਕਾਮਨਾ ਕਰੀਏ। ਆਜੋ ਉੱਥੇ ਆਪਾਂ ਸਿਰ ਡਾਹ ਕੇ ਲੜਾਈ ਲੜੀਏ। ਜਿਹੜੇ ਵੀ ਪਿੰਡਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ, ਉਹਨਾਂ ਪਿੰਡਾਂ ਦੇ ਐਨ ਆਰ ਆਈ ਜਿਹੜੇ ਭੈਣਾਂ ਵੀਰ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਆਪਦੇ ਪਿੰਡਾਂ ਦੇ ਲੋਕਾਂ ਦੇ ਸੰਪਰਕ ਦੇ ਵਿੱਚ ਹੋਵੋਗੇ। ਤੁਸੀਂ ਬਹੁਤ ਦਿਆਲੂ ਆ, ਬੜੀ ਮਦਦ ਕਰਦੇ ਹੋ। ਤੁਸੀਂ ਸਿੱਧਾ ਉਹਨਾਂ ਤੱਕ ਜੋ ਵੀ ਦਾਨ ਰਾਸ਼ੀ ਪਹੁੰਚਾਉਣੀ ਆ ਪਹੁੰਚਾਓ। ਉਹਨਾਂ ਨੇ ਚਾਰਾ ਵੀ ਲੈਣਾ ਹੋ ਸਕਦਾ, ਉਹਨਾਂ ਨੇ ਰਾਸ਼ਨ ਵੀ ਲੈਣਾ ਹੋ ਸਕਦਾ। ਉਹ ਟੁੱਟ ਚੁੱਕੇ ਹਨ, ਉਹ ਹੋਰ ਟੁੱਟਣਗੇ, ਕਿਉਂਕਿ ਜਿਹੜਾ ਪਾਣੀ ਆ ਜੇ ਮੰਨ ਲਓ ਬੈਠ ਵੀ ਗਿਆ, ਪਿੰਡ ਦੇ ਵਿੱਚੋਂ ਪਾਣੀ ਨਿਕਲ ਵੀ ਗਿਆ, ਜੀਰ ਵੀ ਗਿਆ ਧਰਤੀ ਦੇ ਵਿੱਚ, ਉਹ ਛੇਤੀ ਕਿਤੇ ਤਾਬੇ ਨਹੀਂ ਆਉਂਦੇ, ਕਿਉਂਕਿ ਠੇਕੇ ਦੇ ਉੱਤੇ ਲਈ ਹੋਈ ਫਸਲ ਇੱਕ ਗਈ, ਘਰਾਂ ਦੀਆਂ ਨੀਆਂ ਦੇ ਵਿੱਚ ਪਾਣੀ ਵੜ ਗਿਆ, ਰਾਸ਼ਨ ਖਤਮ, ਜ਼ਿੰਦਗੀ ਇੱਕ ਵਾਰ ਲੀਹ ਤੋਂ ਉਤਰ ਗਈ। ਇਸ ਕਰਕੇ ਆਪਾਂ ਸਾਰੇ ਹੀ ਪੰਜਾਬੀ ਆ ਜਿਹੜੇ ਉਹ ਲੋੜਵੰਦ ਦੀ ਹੁਣ ਤੱਕ ਮਦਦ ਕਰਦੇ ਆਏ ਆ। ਆਜੋ ਆਪਾਂ ਇਹਨਾਂ ਦੀ ਮਦਦ ਕਰਨੀ ਆ। ਵੱਧ ਤੋਂ ਵੱਧ ਮਦਦ ਤੁਸੀਂ ਕਰਦੇ ਵੀ ਰਹੇ ਹੋ, ਤੁਹਾਡਾ ਧੰਨਵਾਦੀ ਆ, ਸ਼ੁਕਰੀਆ ਕਰਦੇ ਆ। ਤੁਸੀਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਿਓ। ਕਿਸ਼ਤੀਆਂ ਦੇ ਵਿੱਚ ਤੁਰਦੇ ਫਿਰਦੇ ਲੋਕਾਂ ਨੂੰ ਦੇਖੋ, ਜਿਨ੍ਹਾਂ ਦੇ ਇੱਥੋਂ ਇੱਥੋਂ ਤੱਕ ਪਾਣੀ ਆ ਗਿਆ, ਪਾਣੀ ਦੇ ਵਿੱਚੋਂ ਨਿਕਲ ਰਹੇ ਆ, ਉਹਨਾਂ ਵੱਲ ਦੇਖੋ। ਰਾਜਨੀਤਿਕ ਲੋਕ ਉਹਨਾਂ ਤੱਕ ਬਲਦ ਗੱਡੀਆਂ ਦੇ ਵਿੱਚ ਜਾਂ ਕਿਸ਼ਤੀਆਂ ਦੇ ਵਿੱਚ ਜਾ ਰਹੇ ਆ, ਇਸ ਗੱਲ ਦੇ ਵੱਲ ਦੇਖੋ। ਕਿਸੇ ਨੂੰ ਸ਼ੌਕ ਨਹੀਂ ਕਿਸ਼ਤੀਆਂ ਦੇ ਵਿੱਚ ਕੋਈ ਪਾਣੀ ਵਾਲੀਆਂ ਬੱਸਾਂ ਦੇ ਵਿੱਚ ਝੂਟੇ ਮਾਟੇ ਕਰਨ ਨਹੀਂ ਚੱਲੇ। ਲੋੜ ਆ ਇਸ ਵਕਤ ਮਿੰਟਾਂ ਸਕਿੰਟਾਂ ਦੇ ਵਿੱਚ ਹਾਲਾਤ ਬਦਲ ਗਏ ਆ, ਪਤਾ ਕੋਈ ਨਹੀਂ ਕਿਹੜੀ ਥਾਂ ਤੇ ਕੀ ਬਣ ਜੇ। ਪਰ ਮੇਰੀ ਇੱਕ ਬੇਨਤੀ ਪੰਜਾਬੀਆਂ ਨੂੰ ਹੋਰ ਆ, ਕਈ ਲੋਕ ਇਸ ਰੁੱਤ ਦੇ ਵਿੱਚ ਵੀ ਕਦੇ ਉੱਤਰਾਖੰਡ ਦੇ ਵੱਲ, ਕਦੇ ਹਿਮਾਚਲ ਦੇ ਵੱਲ, ਕਦੇ ਸ਼੍ਰੀਨਗਰ ਦੇ ਵੱਲ ਘੁੰਮਣ ਜਾਂਦੇ ਆ। ਘੁੰਮਣਾ ਮਾੜੀ ਗੱਲ ਨਹੀਂ, ਪਰ ਮਹੀਨਾ ਠਹਿਰ ਕੇ ਘੁੰਮ ਲਿਓ ਜਾਂ ਮਹੀਨਾ ਪਹਿਲਾਂ ਘੁੰਮਣ ਜਾਂਦੇ। ਹਰ ਰੋਜ਼ ਖਬਰਾਂ ਆਉਂਦੀਆਂ ਕਿ ਭਾਈ ਫਲਾਣੀ ਥਾਂ ਦੇ ਉੱਤੇ ਬੱਦਲ ਫਟਿਆ, ਉਹਦੇ ਵਿੱਚ ਇੰਨੇ ਪੰਜਾਬੀ ਜਿਹੜੇ ਉਸ ਥਾਂ ਤੇ ਘੁੰਮਣ ਗਏ ਸੀ ਉਹਨਾਂ ਦੀ ਮੌਤ ਹੋਈ ਆ, ਫਲਾਣੀ ਥਾਂ ਦੇ ਉੱਤੇ ਲੈਂਡ ਸਲਾਈਡਿੰਗ ਹੋਈ ਆ, ਇੰਨੇ ਜ਼ਖਮੀ ਹੋਏ ਆ, ਉਹਦੇ ਵਿੱਚ ਇੰਨੇ ਪੰਜਾਬੀ ਵੀ ਆ। ਬੇਨਤੀ ਆ, ਜਦੋਂ ਆਪਾਂ ਨੂੰ ਪਤਾ ਵੀ ਚਾਰੇ ਪਾਸੇ ਖਤਰਾ ਮੰਡਰਾ ਰਿਹਾ, ਆਪਾਂ ਮੌਤ ਨੂੰ ਮਖੌਲਾਂ ਕਿਹੜੇ ਕਾਰਨ ਕਰਕੇ ਕਰਨ ਜਾਂਦੇ ਆ? ਸੰਭਲੀਏ, ਬੰਦੇ ਬਣੀਏ, ਜਾਣਕਾਰੀ ਰੱਖੀਏ, ਸੁਚੇਤ ਰਹੀਏ, ਸਮੇਂ ਦੀ ਲੋੜ ਆ। ਆਜੋ ਆਪਾਂ ਇਹਨਾਂ ਹੜ੍ਹਾਂ ਦਾ ਡਟ ਕੇ ਮੁਕਾਬਲਾ ਕਰਨਾ। ਪਾਣੀ ਆ ਚੁੱਕਿਆ, ਪਾਣੀ ਤੁਹਾਡੇ ਪਿੰਡ ਤੱਕ, ਤੁਹਾਡੇ ਘਰ ਤੱਕ ਵੀ ਆ ਸਕਦਾ, ਤੁਹਾਡੀ ਵੀ ਜ਼ਿੰਦਗੀ ਨੂੰ ਖਤਰਾ ਪੈਦਾ ਕਰ ਸਕਦਾ। ਇਸ ਕਰਕੇ ਤੁਸੀਂ ਦੂਜੇ ਦੇ ਖਤਰੇ ਨੂੰ ਆਪਣਾ ਖਤਰਾ ਮਹਿਸੂਸ ਕਰਕੇ ਉਹਦੀ ਮਦਦ ਵਾਸਤੇ ਨਿਤਰਿਓ। ਲੋੜ ਇਸ ਵਕਤ ਇਹ ਵੀ ਪਾਣੀ ਕਿਸੇ ਦਾ ਸਕਾ ਨਹੀਂ ਆ, ਪਾਣੀ ਬਿਨਾਂ ਜ਼ਿੰਦਗੀ ਅਧੂਰੀ ਵੀ ਆ, ਖਤਮ ਆ, ਤੇ ਜੇ ਪਾਣੀ ਉੱਤੋਂ ਦੀ ਲੰਘ ਗਿਆ ਜ਼ਿੰਦਗੀ ਤਾਂ ਵੀ ਖਤਮ ਆ। ਆਜੋ ਆਪਾਂ ਇਹਨਾਂ ਗੱਲਾਂ ਨੂੰ ਸਮਝੀਏ। ਸੋ ਪੰਜਾਬ ਦੇ ਵਿੱਚ ਹਾਲਾਤ ਮਾੜੇ ਆ, ਛੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਆ, ਪਾਣੀਓਂ ਪਾਣੀ ਚਾਰੇ ਪਾਸੇ ਹੋਇਆ ਪਿਆ। ਲੋਕਾਂ ਦੀ ਮਦਦ ਸਰਕਾਰੀ ਤੌਰ ਦੇ ਉੱਤੇ ਹੋ ਰਹੀ ਆ। ਪ੍ਰਸ਼ਾਸਨਿਕ ਅਧਿਕਾਰੀ ਕਹਿੰਦੇ ਵੀ ਅਸੀਂ ਮਦਦ ਕਰ ਰਹੇ ਆ। ਜਿਹੜੇ ਕਰ ਰਹੇ ਆ ਮਦਦ ਉਹਨਾਂ ਦਾ ਧੰਨਵਾਦ, ਜਿਹੜੇ ਆਮ ਲੋਕ ਆ ਉਹ ਵੀ ਮਦਦ ਕਰਨ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਅਗਲੀ ਗੱਲ ਗੌਰ ਨਾਲ ਸੁਣਿਓ, ਬੜੀ ਮਹੱਤਵਪੂਰਨ ਗੱਲ ਆ। ਏ ਆਈ ਦੇ ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਵੱਡੇ ਨੁਕਸਾਨ ਆ, ਉਹਦਾ ਇੱਕ ਬਹੁਤ ਦੁਖਦਾਈ ਵੇਰਵਾ ਮੈਂ ਸਾਂਝਾ ਕਰਨ ਲੱਗਾ। ਮੇਰਾ ਚਿੱਤ ਨਹੀਂ ਕਰਦਾ ਇਹੋ ਜਿਹੀ ਗੱਲ ਸਾਂਝੀ ਕਰਾਂ। ਕਿਸੇ ਮੂਰਖ ਮੱਤੇ ਨੇ, ਕਿਸੇ ਵਾਹਿਯਾਤ ਇਨਸਾਨ ਨੇ ਦਰਬਾਰ ਸਾਹਿਬ ਢਹਿੰਦੇ ਦੀ, ਡਿੱਗਦੇ ਦੀ ਏ ਆਈ ਰਾਹੀਂ ਵੀਡੀਓ ਬਣਾਈ ਆ। ਮੈਂ ਉਹ ਵੀਡੀਓ ਦੇਖੀ, ਮੇਰਾ ਗੱਚ ਭਰ ਗਿਆ ਵੀ ਯਾਰ ਅਸੀਂ ਇਹੋ ਜਿਹੇ ਲੋਕ ਵੀ ਆ, ਅਸੀਂ ਇਹੋ ਜਿਹੇ ਘਟੀਆ ਲੋਕ ਵੀ ਬਣ ਸਕਦੇ ਆ। ਦਰਬਾਰ ਸਾਹਿਬ ਸਰੋਵਰ ਦੇ ਵਿੱਚ ਢਹਿ ਕੇ ਅੱਧ ਵਿਚਾਲੋਂ ਟੁੱਟ ਕੇ ਡਿੱਗ ਰਿਹਾ, ਸੰਗਤ ਵੀ ਡਿੱਗ ਰਹੀ ਆ। ਜਿਹੜੇ ਬੰਦੇ ਨੇ ਇਹ ਬਣਾਈ ਉਹਨੇ ਤਾਂ ਆਪਦੇ ਚਾਰ ਵਿਊ ਦੀ ਖਾਤਰ ਬਣਾਈ ਹੋਊਗੀ, ਪਰ ਆਮ ਲੋਕਾਂ ਦੇ, ਸਿੱਖਾਂ ਦੇ ਮਨਾਂ ਉੱਤੇ ਕਿੰਨੀ ਵੱਡੀ ਸੱਟ ਵੱਜੀ ਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਇਸ ਗੱਲ ਤੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਕਿਹਾ ਜੀ ਕਿ ਏ ਆਈ ਤਕਨੀਕ ਦੇ ਰਾਹੀਂ ਸਿੱਖ ਇਤਿਹਾਸ ਨੂੰ, ਗੁਰਧਾਮਾਂ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ, ਖਿਲਵਾੜ ਕੀਤਾ ਜਾ ਰਿਹਾ। ਆਜੋ ਆਪਾਂ ਅਸਲ ਨਕਲ ਵਿਚਲਾ ਫਰਕ ਸਮਝੀਏ ਤੇ ਏ ਆਈ ਨੂੰ ਕਾਬੂ ਕਰਨ ਦੇ ਲਈ ਸਾਡੀਆਂ ਸਰਕਾਰਾਂ ਨੂੰ, ਸਾਡੇ ਮਾਹਿਰਾਂ ਨੂੰ ਕੁਝ ਨਾ ਕੁਝ ਸੋਚਣਾ ਚਾਹੀਦਾ। ਇਹ ਗੱਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਕਹੀ ਆ। ਉਹਨਾਂ ਨੇ ਕਿਹਾ ਜੀ ਕੇਂਦਰ ਤੱਕ ਅਸੀਂ ਇਹ ਮੁੱਦਾ ਚੁੱਕਾਂਗੇ ਵੀ ਕਿਸ ਤਰੀਕੇ ਦੇ ਨਾਲ ਆਹ ਕੁਝ ਹੋ ਰਿਹਾ, ਸਾਡੇ ਜਜ਼ਬਾਤ ਛਿੱਲੇ ਜਾ ਰਹੇ ਆ। ਸੱਚੀ ਮੁੱਚੀ ਇਹੋ ਜਿਹੀਆਂ ਵੀਡੀਓ ਜੇ ਕੱਲ ਨੂੰ ਕਿਸੇ ਮੰਦਿਰ ਦੀ ਵੀ ਇਹੋ ਜਿਹੀ ਵੀਡੀਓ ਆਵੇ, ਸਾਡੇ ਮਨ ਤੇ ਤਾਂ ਵੀ ਸੱਟ ਵੱਜੇ। ਕਿਸੇ ਮਸਜਿਦ ਦੀ ਆਵੇ, ਕਿਸੇ ਗਿਰਜਾ ਘਰ ਦੀ ਆਵੇ, ਹਰ ਬੰਦੇ ਦੇ ਕਿਤੇ ਨਾ ਕਿਤੇ ਜਜ਼ਬਾਤ ਜੁੜੇ ਹੁੰਦੇ ਆ। ਉਹ ਜਜ਼ਬਾਤ ਬਚਾਉਣੇ ਚਾਹੀਦੇ ਆ, ਲੂਹਣੇ ਨਹੀਂ ਚਾਹੀਦੇ। ਜਜ਼ਬਾਤ ਦੇ ਉੱਤੇ ਸੱਟ ਨਹੀਂ ਵੱਜਣੀ ਚਾਹੀਦੀ। ਪਰ ਪਤਾ ਨਹੀਂ ਇੱਕ ਐਸੀ ਮਿੱਟੀ ਦੇ ਮਨੁੱਖ ਆ ਜਿਹੜੇ ਦਰਬਾਰ ਸਾਹਿਬ ਨੂੰ ਵੀ ਢਹਿੰਦਾ ਵਿਖਾ ਦਿੰਦੇ ਆ। ਦੁਰ ਫਿੱਟੇ ਮੂੰਹ, ਤੁਸੀਂ ਕਿਹੜੀ ਮਿੱਟੀ ਦੇ ਮਨੁੱਖ ਆ? ਤੁਸੀਂ ਜੰਮੇ ਨਾ ਜੰਮੇ ਇੱਕ ਬਰਾਬਰ ਲਾਹਨਤੀ ਆ ਤੁਸੀਂ। ਇਸ ਤੋਂ ਪਹਿਲਾਂ ਵੀ ਆਪਾਂ ਜਾਣਦੇ, ਕੁਛ ਕੁ ਦਿਨ ਪਹਿਲਾਂ ਦੀ ਗੱਲ ਆ, ਜਦੋਂ ਦੁਬਈ ਦੇ ਵੱਲੋਂ ਇੱਕ ਵੀਡੀਓ ਵਾਇਰਲ ਹੋ ਗਈ ਸੀ। ਕਹਿੰਦੇ ਵੀ ਜਦੋਂ ਜੈਸਿਕਾ ਨਾਂ ਦੀ ਇੱਕ ਕੁੜੀ ਜਿਹੜੀ ਕਿ ਦੁਬਈ ਦੇ ਵਿੱਚ ਤੇ ਡੋਲਫਿਨ ਦੇ ਨਾਲ ਆਪਣਾ ਸ਼ੋਅ ਕਰਦੀ ਆ, ਉਹਨੂੰ ਇੱਕੋ ਬੁਰਕੀ ਦੇ ਵਿੱਚ ਹੀ ਜੈਸਿਕਾ ਨੂੰ ਨਿਗਲ ਗਈ ਆ ਡੋਲਫਿਨ। ਜਦ ਕਿ ਬਾਅਦ ਦੇ ਵਿੱਚ ਪਤਾ ਲੱਗਾ ਕਿ ਇਹ ਸੱਚਾਈ ਨਹੀਂ ਹੈ, ਇਹ ਵੀ ਕਿਸੇ ਦੀ ਕਰਤੂਤ ਏ ਆਈ ਦੇ ਰਾਹੀਂ ਆ। ਕਿਸੇ ਜੈਸਿਕਾ ਨੂੰ ਮੱਛੀ ਨੇ ਨਹੀਂ ਖਾਧਾ, ਕੋਈ ਦੁਬਈ ਦੇ ਵਿੱਚ ਇਹੋ ਜਿਹੀ ਘਟਨਾ ਨਹੀਂ ਵਾਪਰੀ। ਪਰ ਪੰਜਾਬੀ ਕਿਉਂਕਿ ਲਾਈ ਲੱਗਾ, ਇਸ ਕਰਕੇ ਜਿਹੜੀ ਚੀਜ਼ ਆਈ ਅੱਗੇ ਤੋਂ ਅੱਗੇ ਭੇਜੀ ਜਾਂਦੇ ਆ, ਪੋਸਟਾਂ ਪਾਈ ਜਾਂਦੇ ਸੀ, ਜੈਸਿਕਾ ਨੂੰ ਮੱਛੀ ਖਾ ਗਈ, ਜੈਸਿਕਾ ਨੂੰ ਡੋਲਫਿਨ ਖਾ ਗਈ। ਦੁੱਕੀ ਦੀ ਜਾਣਕਾਰੀ ਨਹੀਂ ਹੁੰਦੀ, ਪਰ ਲੋਕ ਅੱਗੇ ਤੋਂ ਅੱਗੇ ਅੱਗ ਲਾਈ ਤੁਰੀ ਆਉਂਦੇ ਆ। ਲੋਕਾਂ ਦੇ ਕੋਲੇ ਟਾਈਮ ਹੀ ਹੈ ਨਹੀਂ ਵੀ ਅਸੀਂ ਗੱਲ ਦਾ ਪਤਾ ਲਾ ਲਈਏ, ਅਸਲ ਪੜਤਾਲ ਕਰ ਲਈਏ।
A I ਦੇ ਸਾਨੂੰ ਫਾਇਦੇ ਵੀ ਹੋਣਗੇ, ਪਰ ਨੁਕਸਾਨ ਉਸ ਤੋਂ ਕਿਤੇ ਵੱਧ ਆ। ਤੁਹਾਡੀ ਤਸਵੀਰ ਕਿਸੇ ਹੋਰ ਪਰਿਵਾਰ ਦੇ ਜੀਅ ਦੀ ਤਸਵੀਰ ਪਤਾ ਨਹੀਂ ਕੋਈ ਕਿਵੇਂ ਤੋੜ ਮਰੋੜ ਕੇ ਪੇਸ਼ ਕਰ ਦੇਵੇ, ਲੋਕ ਅੱਗੇ ਤੋਂ ਅੱਗੇ ਵਾਇਰਲ ਕਰਨ ਲੱਗ ਜਾਂਦੇ, ਲੈ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ। ਤੁਹਾਨੂੰ ਕੁਝ ਨਹੀਂ ਪਤਾ ਹੁੰਦਾ, ਪਰ ਆਪਾਂ ਅੱਗੇ ਤੋਂ ਅੱਗੇ ਉਹ ਚੀਜ਼ ਭੇਜਣੀ ਹੁੰਦੀ ਆ। ਰੱਬ ਦਾ ਵਾਸਤਾ, A I ਦੇ ਰਾਹੀਂ ਤੁਹਾਡੇ ਤੱਕ ਕੋਈ ਵੀ ਚੀਜ਼ ਪਹੁੰਚੇ ਜਾਂ ਵੈਸੇ ਵੀ ਪਹੁੰਚੇ, ਤੁਸੀਂ ਅੱਗੇ ਭੇਜਿਆ ਹੀ ਨਾ ਕਰੋ। ਕਿਸੇ ਦੇ ਖਿਲਾਫ ਕੋਈ ਬਿਆਨ ਆਉਂਦਾ, ਕਿਸੇ ਦੀ ਕੋਈ ਨਿੱਜੀ ਵੀਡੀਓ ਆਉਂਦੀ ਆ, ਕਿਸੇ ਦੇ ਬਾਰੇ ਕੋਈ ਟਿੱਪਣੀ ਆਉਂਦੀ ਆ, ਆਪਾਂ ਸਵਾਦ ਕਿਹੜੀ ਗੱਲੋਂ ਲੈਣਾ? ਆਪਾਂ ਆਪਦੇ ਕੰਮ ਤੱਕ ਮਤਲਬ ਰੱਖੀਏ, ਝਟਕਾਰਾ ਲੈਣਾ ਬੰਦ ਕਰੀਏ। ਬਹੁਤ ਕੁਝ ਗਲਤ ਹੋ ਰਿਹਾ ਸਮਾਜ ਦੇ ਵਿੱਚ, ਆਪਾਂ ਉਸ ਗਲਤ ਦੇ ਭਾਗੀਦਾਰ ਕਿਉਂ ਬਣਨਾ?